ਅੱਜ ਕੱਲ ਬਹੁਤ ਲੋਕ ਸੋਨੂੰ ਸੀਤੋ ਵੀਰ ਨੂੰ misuse ਕਰ ਰਹੇ ਆ। ਮੁੱਖ ਮੰਤਰੀ ਨਾਲ ਹੋਇਆ ਸੀਗਾ, ਫੇਮਸ ਬਹੁਤ ਜ਼ਿਆਦਾ ਹੋਇਆ ਸੀਗਾ, ਕਈ ਉਹਦੇ ਸਿਰੋਂ ਚੜ੍ਹ ਗਏ, ਪਰ ਉਹ ਵੀਰ ਅੱਜ ਵੀ ਦਿਹਾੜੀਆਂ ਕਰਦਾ ਵਾ। ਤੇ ਕਿਤੇ ਇਹ ਨਾ ਹੋਵੇ ਕੱਲ ਵੀ ਸੋਨੂੰ ਸੀਤੋ ਵਾਲੇ ਵੀਰ ਨਾਲ ਐਦਾਂ ਹੋਵੇ ਤੇ ਇਹਦੇ ਨਾਂ ਯੂਜ਼ ਕਰਕੇ ਲੋਕੀ ਆਪ ਫੇਮਸ ਹੋ ਜਾਣ ਤੇ ਇਹਦੇ ਵਿਚਾਰੇ ਭਗਤ ਨੂੰ ਕੁਝ ਨਾ ਮਿਲੇ।
ਇਹ ਬ੍ਰਾਂਡ
ਜੇਕਰ ਰੱਬ ਤੈਨੂੰ ਹਨਾ ਪੂਰੇ ਤੇਰੇ ਪੈਰ ਸਹੀ ਹੋ ਜਾਣ, ਤੇਰੀ ਸਪੋਰਟ ਕਰਨ ਹਨਾ, ਤੇ ਕਿੰਨੀ ਖੁਸ਼ੀ ਹੋਊਗੀ
ਬਹੁਤ ਖੁਸ਼ੀ ਹੋਊਗੀ ਵੀਰੇ ਮੈਨੂੰ।
ਹਨਾ।
ਮਹਾਰਾਜ ਕਿਰਪਾ ਕਰੇ ਗੌਸ ਪਾਕ ਅੱਲਾਹ ਤਾਲਾ।
ਹਾਂ ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਜਿਹੜਾ ਮੇਰੇ ਨਾਲ ਵੀਰ ਵਾ, ਇਹ ਇੱਕ ਇਹ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਆ, ਸਾਰੀ ਦੁਨੀਆ, ਸਾਰਾ ਪੰਜਾਬ ਇਸ ਵੀਰ ਨੂੰ ਜਾਣਦੇ ਆ, ਆ ਸੋਨੂੰ ਵੀਰ ਸੀਤੋ ਵਾਲਾ, ਜਿਹਦਾ ਤੁਸੀਂ ਵੀਡੀਓ ਦੇਖਦੇ ਭਗਤ ਦੀਆਂ। ਤੇ ਅਸੀਂ ਇੱਕ ਨਾ ਬੇਨਤੀ ਕਰਨ ਲੱਗੇ ਆ ਕਿ ਇਹ ਵੀਰ ਜੀ ਗੁਰਪ੍ਰੀਤ ਹੋਣੀ ਵੀਰ ਜੀ ਆ ਚੋਲਾ ਸਾਹਿਬ ਤੋਂ, ਜਿਹੜੇ ਹੁਣ ਇਹ ਸੋਨੂੰ ਸੀਤੋ ਵਾਲ ਸੋਨੂੰ ਵੀਰ ਨੂੰ ਹੈਂਡਲ ਕਰਦੇ ਆ, ਮਤਲਬ ਕਿ ਇਹਦੇ ਨਾਲ ਰਹਿੰਦੇ ਆ, ਕਿਉਂਕਿ ਅੱਜ ਕੱਲ ਬਹੁਤ ਲੋਕ ਸੋਨੂੰ ਸੀਤੋ ਵੀਰ ਨੂੰ misuse ਕਰ ਰਹੇ ਆ ਤੇ ਇਹਨਾਂ ਇਹਦੇ ਵੀਰ ਦੇ ਨਾਂ ਤੇ ਬੜੇ ਫੇਕ ਚੈਨਲ ਬਣਾ ਲਏ ਆ। ਤੇ ਜਿਹੜਾ ਵੀਰ ਦਾ ਅਸਲੀ ਚੈਨਲ ਆ, ਇੰਸਟਾਗ੍ਰਾਮ ਜਿਹੜਾ ਅਸਲੀ ਚੈਨਲ ਆ, ਉਹ ਤੁਹਾਨੂੰ ਅੱਜ ਅਸੀਂ ਦੱਸਣ ਲੱਗੇ ਆ, ਆਫੀਸ਼ੀਅਲ ਸੋਨੂੰ ਸੀਤੋ ਛਿਆਲੀ ਆ ਵੀਰ ਦਾ ਚੈਨਲ ਜੇ, ਧਿਆਨ ਨਾਲ ਦੇਖਿਓ।
ਇਹਨੂੰ ਫੋਲੋ ਕਰੋ।
ਜੋ ਵੀ ਵੀਰ ਭਰਾ ਸੋਨੂੰ ਵੀਰ ਨੂੰ ਸਪੋਰਟ ਕਰਨਾ ਚਾਹੁੰਦੇ, ਇਹਨੂੰ ਪਿਆਰ ਕਰਦੇ ਆ, ਇਸ ਚੈਨਲ ਨੂੰ ਲਾਈਕ ਕਰਿਓ, ਠੀਕ ਹੈ ਜੀ। ਤੇ ਕਿਉਂਕਿ ਇਸ ਵੀਰ ਦੇ ਨਾਂ ਤੇ ਬਹੁਤ ਚੈਨਲ ਖੁੱਲ ਗਿਆ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਉਹਦੇ ਨਾਲ ਹੋਇਆ ਸੀ, ਮੁੱਖ ਮੰਤਰੀ ਨਾਲ ਹੋਇਆ ਸੀਗਾ, ਫੇਮਸ ਬਹੁਤ ਜ਼ਿਆਦਾ ਹੋਇਆ ਸੀਗਾ, ਉਹਦੇ ਸਿਰੋਂ ਕਈ ਲੋਕੀ ਆਪਣੀਆਂ ਮਤਲਬ ਕਹਿੰਦੇ ਹੁੰਦੇ ਫੇਮਸ ਹੋ ਗਏ ਆ, ਰੋਟੀਆਂ ਸੇਕ ਗਏ, ਕਈ ਉਹਦੇ ਸਿਰੋਂ ਚੜ੍ਹ ਗਏ, ਪਰ ਉਹ ਵੀਰ ਅੱਜ ਵੀ ਦਿਹਾੜੀਆਂ ਕਰਦਾ ਵਾ।
ਰੋਟੀਆਂ ਸੇਕ ਕੇ ਆਪਣੀਆਂ।
ਤੇ ਕਿਤੇ ਇਹ ਨਾ ਹੋਵੇ ਕੱਲ ਵੀ ਸੋਨੂੰ ਸੀਤੋ ਵਾਲੇ ਵੀਰ ਨਾਲ ਐਦਾਂ ਹੋਵੇ ਤੇ ਇਹਦੇ ਨਾਂ ਯੂਜ਼ ਕਰਕੇ ਲੋਕੀ ਆਪ ਫੇਮਸ ਹੋ ਜਾਣ ਤੇ ਇਹਦੇ ਵਿਚਾਰੇ ਭਗਤ ਨੂੰ ਕੁਝ ਨਾ ਮਿਲੇ, ਠੀਕ ਹੈ ਜੀ।
ਇਹ ਬ੍ਰਾਂਡ ਦਾ ਬ੍ਰਾਂਡ ਹੀ ਬਣਿਆ ਰਵੇ ਬਸ, ਮੁੱਕਦੀ ਗੱਲ ਆ।
ਇਹ ਬ੍ਰਾਂਡ ਵਾ, ਅੱਜ ਵੀ ਬ੍ਰਾਂਡ ਰਵੇ ਤੇ ਕੱਲ ਵੀ ਬ੍ਰਾਂਡ ਰਵੇ। ਸਾਰੇ ਵੀਰ ਭਰਾ ਇਹਦੇ ਪੇਜ ਨੂੰ ਜਰੂਰ ਫਾਲੋ ਕਰਿਓ, ਇਹਦਾ ਜਿਹੜਾ ਅਫੀਸ਼ੀਅਲ ਪੇਜ ਆ, YouTube page ਕਿਹੜਾ ਵੀਰ ਇਹਦਾ?
YouTube Soni Seeto.
ਬਾਕੀ ਬੋਲ ਕੇ ਵੀ ਦੱਸ ਦੇ।
ਹਾਂਜੀ, ਉਹ ਕੱਢਿਓ ਸੋਨੂੰ ਸੀਤੋ YouTube page ਕੱਢਿਓ। ਹਾਂ,
ਗਾਣੇ ਦੇਖੇ ਫਿਰ?
ਹਾਂਜੀ ਹਾਂਜੀ, ਲਿਖੇ ਆ,
ਹੂੰ
ਕਿੰਨੇ ਕ ਚੱਕ ਲੈਂਦੇ ਫੱਟੇ, ਬਸ ਤੁਰੇ ਜਾਣਾ
ਤੇ ਬਥੇਰੇ ਲਿਖੇ ਆ ਆਪਾਂ ਨੇ।
ਆ ਵੀਰ ਦਾ ਸੋਨੂੰ ਸੀਤੋ YouTube page ਆ, ਵੀਰ ਦੀ ਇੱਥੇ ਫੋਟੋ ਲੱਗੀ ਆ, ਮੈਂ ਤੁਹਾਨੂੰ ਇਹਦਾ ਸਕਰੀਨਸ਼ਾਟ ਵੀ ਭੇਜ ਦੂੰਗਾ।
ਚੰਗਾ ਭਾਈ।
ਹਜੇ ਸਿਰਫ ਤੇ ਸਿਰਫ ਦੋ ਸਬਸਕ੍ਰਾਈਬਰ ਆ, ਠੀਕ ਹੈ ਜੀ।
ਰੋ ਪੀਤੀ ਕਿ ਨਹੀਂ?
ਇਹਦੇ ਤੇ ਵੀ ਜੀ ਵੀਡੀਓ ਪਾਇਆ ਕਰੋ ਇਹਦੇ ਤੇ ਵੀ, ਹਾਂਜੀ, ਠੀਕ ਹੈ ਜੀ।
ਓਕੇ ਓਕੇ, ਇੱਥੇ ਬੈਗਰ ਬਸ, ਹੋਰ ਕਿਤੇ ਨਹੀਂ।
ਤੇ ਫੇਸਬੁੱਕ ਪੇਜ
ਨਹੀਂ, ਫੇਸਬੁੱਕ ਪੇਜ ਨਹੀਂ ਬਣਾਇਆ।
ਉਹ ਵੀ ਬਣਾਓ ਮੇਰੇ ਵੀਰ, ਹਨਾ, ਤਿੰਨੇ ਬਣਾਓ, ਤਿੰਨੀ ਜਗ੍ਹਾ ਬਣਾਓ।
ਓਕੇ।
ਤੇ ਸੋ ਮੈਂ ਵੀਰਾਂ ਨੂੰ ਵੀਰ ਦਾ ਪੇਜ ਦਿਖਾ ਦਿੱਤਾ ਵਾ, ਜਰੂਰ ਉਸ ਪੇਜ ਨੂੰ ਜਾ ਕੇ ਫੋਲੋ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਿਉਂਕਿ ਇਸ ਭਗਤ ਨੂੰ ਆਪਣੀ ਸਪੋਰਟ ਦੀ ਬਹੁਤ ਲੋੜ ਆ। ਘਰੋਂ ਵੀ ਵਿਚਾਰਾ ਮਾਤੜ ਵਾ ਤੇ ਮਿਸ ਯੂਸ ਵੀ ਬਹੁਤ ਹੋਣ ਡਿਆ ਵਾ। ਤੇ ਅੱਜ ਆਪਾਂ ਨੂੰ ਖਾਰੇ ਵਾਲੇ ਪੁਲ ਤੇ ਮਿਲਿਆ ਸੀਗਾ, ਧੰਨਵਾਦ ਵੀਰਾਂ ਦਾ। ਨੱਥੂਪੁਰ ਤੋਂ ਮੇਰੇ ਗਵਾਂਢੀ ਵੀਰ ਇਹ ਹਰਪ੍ਰੀਤ ਸਿੰਘ, ਕੀ ਨਾਂ ਸੀ?
ਗੋਰਾ।
ਗੋਰਾ ਵੀਰਾ ਵੀਰਾ ਇਹ ਵੀ ਸੋਨੂੰ ਵੀਰ ਨੂੰ ਪਿਆਰ ਕਰਨ ਦਾ ਕਰਕੇ ਖਲੋ ਗਿਆ ਸੀਗਾ। ਬਹੁਤ ਦੁਨੀਆ ਨੂੰ ਵੀਰ ਨੂੰ ਪਿਆਰ ਕਰਦੀ ਆ, ਪਰ ਪਿਆਰ ਕਰਨ ਦਾ ਫਾਇਦਾ ਤਾਂ ਹੀ ਆ ਜੇਕਰ ਵੀਰ ਦਾ ਜਿਹੜਾ ਘਰ ਵਾ, ਗਰੀਬੀ ਹੈ, ਇਹ ਦੂਰ ਹੋਵੇ। ਤੁਸੀਂ ਘਰ ਵੇਖਿਆ ਇਹ ਵਿਚਾਰੇ ਦਾ ਹਨਾ ਕਿੱਡਾ ਤੁਹਾਨੂੰ ਦੱਸਦਾ ਵਾਂ ਕਿ ਸਟਾਰ ਬੰਦੇ ਦਾ ਘਰ ਐਵੇਂ ਦੇ ਨਹੀਂ ਹੁੰਦੇ, ਤੇ ਇਹ ਨੈਚੁਰਲ ਸਟਾਰ ਵਾ ਹਨਾ, ਤੇ ਇਹਨੂੰ ਅ, ਦੁਨੀਆਦਾਰੀ ਦਾ ਵਿਚਾਰੇ ਨੂੰ ਨਹੀਂ ਪਤਾ, ਸਾਰੀ ਦੁਨੀਆ ਨੂੰ ਪਤਾ ਵਾ ਹਨਾ, ਪਰ ਇਹਦੇ ਨਾਲ ਮਿਸਯੂਜ਼ ਨਾ ਹੋਵੇ, ਸਾਰੇ ਵੀਰ ਇਹਨੂੰ ਸਪੋਰਟ ਜ਼ਰੂਰ ਕਰਿਓ। Thank you, ਧੰਨਵਾਦ ਜੀ। ਫਿਰ ਕੁਝ ਨਾ ਕੋਈ ਤੇ ਸਾਨੂੰ ਸੁਣਾ ਦੇ ਫਿਰ
ਧੰਨਵਾਦ ਵੀਰੇ।
ਜਰਾ ਕੀ ਹਾਲ ਚਾਲ ਦੋਸਤੋ, ਇੱਕ ਇੱਕ ਉੱਚੀ ਹਰੀ ਕਹਦੇ, ਬੋਲ ਬੋਲਣ ਕੈਮਰਾ ਕਰ ਕੀ।
ਹੈਂ ਮੇਰਾ ਵੀ ਕੁਝ ਨਾ ਕੋਈ ਸੁਣਾ ਦੇ ਹਨਾ, ਉੱਚੀ ਸਾਰੀ ਕਹਿ ਦੇ।
ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਆਪਣੇ ਵੱਲੋਂ ਧੰਨਵਾਦ ਦੁਬਈ ਦਾ ਵੀ ਤੇ ਆ ਵੀਰ ਦਾ ਦਾ ਡਾਕਟਰ ਸਾਹਿਬ ਦਾ ਦਾ ਧੰਨਵਾਦ ਵੀਰੇ ਦਾ,
ਆਏ ਹਾਏ, ਚੱਲ ਵਧੀਆ ਵਧੀਆ,
ਧੰਨਵਾਦ।
ਦਿਲੋਂ ਪਿਆਰ ਹੈ ਤੇ
ਲਵ you ਭਰਾਵਾ।
ਹਾਂ, ਤੇ ਇੱਕ ਵੀਰ ਇਹ ਅ, ਵੀਰ ਜੀ ਹੁਣੀ ਦੱਸ ਰਿਹਾ ਸੀ, ਇਸ ਵੀਰ ਨੂੰ ਨਾ ਪੈਰਾਂ ਦੀ ਪ੍ਰੋਬਲਮ ਆ, ਠੀਕ ਹੈ ਜੀ।
ਲਵ you.
ਪੈਰ ਇਸ ਵੀਰ ਦੇ ਥੋੜੇ ਜਿਹੇ ਅ, ਅ, ਮਤਲਬ ਸਹੀ ਨਹੀਂ ਆ, ਨੈਚੁਰਲ ਨਹੀਂ ਸਹੀ, ਮਤਲਬ ਕਿ ਅ, ਜਮਾਂਦਰੂ ਨਹੀਂ ਸਹੀ, ਵਿੰਗੇ ਆ ਪੈਰ। ਕੋਈ ਵੀ ਮੇਰਾ ਵੀਰ ਡਾਕਟਰ ਇਸ ਬੱਚੇ ਦੀ ਵੀਡੀਓ ਦੇਖਦਾ ਹੋਵੇ ਤੇ ਮੈਂ ਵੀਰ ਜੀ ਹੁਣਾਂ ਦਾ ਨੰਬਰ ਬੋਲ ਦੇਣਾ ਉੱਤੇ। ਵੀਰ ਜੀ ਨੰਬਰ ਬੋਲਿਓ ਆਪਣਾ।
ਪਚਾਨਵੇਂ ਨੌ ਸਤਾਈ ਨੱਬੇ ਸੱਤ ਤਰਾਨਵੇਂ ਜੀ।
ਪਚਾਨਵੇਂ ਨੌ ਸੌ ਸਤਾਈ ਨੱਬੇ ਸੱਤ ਤਰਾਨਵੇਂ। ਵੀਰ ਜੀ ਗੁਰਪ੍ਰੀਤ ਵੀਰ ਜੀ ਹੁਣੀ ਆ, ਚੋਹਲਾ ਸਾਹਿਬ ਤੋਂ ਆ, ਟੈਟੂਆਂ ਦੀ ਇਹਨਾਂ ਦੀ ਆਪਣੀ ਸ਼ਾਪ ਆ, ਉੱਥੇ ਕਿਰਤ ਕਰਦੇ ਆ। ਤੇ ਇਹ ਅੱਠ ਦਸ ਦਿਨ ਤੋਂ ਹੁਣ ਵੀਰ ਦਾ ਜਿਹੜਾ ਜੋ ਵੀ ਮੈਨੇਜਿੰਗ ਆ ਵੀਰ ਦੀ, ਇਸ ਇਹਨਾਂ ਵੀਰਾਂ ਦੇ ਹੱਥ ਵਾ। ਤੇ ਕੋਈ ਵੀਰ ਭਰਾ ਇਸ ਵੀਰ ਦੀ ਹੈਲਪ ਕਰਨਾ ਚਾਹੁੰਦਾ ਹੋਵੇ, ਪੈਰਾਂ ਦੀ ਸਪੋਰਟ ਕਰਨਾ ਚਾਹੁੰਦਾ ਹੋਵੇ, ਕਿਉਂਕਿ ਅੱਜ ਕੱਲ੍ਹ ਡਾਕਟਰ ਵੱਡੇ ਤੋਂ ਵੱਡੇ ਹੈਗੇ ਆ, ਤੇ ਅਸੀਂ ਵੀ ਚਾਹੁੰਦੇ ਆ ਕਿ ਜਿੱਦਾਂ ਆਪਾਂ ਨਾਰਮਲ ਇਨਸਾਨ ਤੁਰਦਾ ਵਾ, ਮੇਰਾ ਭਰਾ ਛੋਟਾ ਵੀਰ ਇਹ ਭਗਤ ਵਾ, ਇਹ ਵੀ ਇਦਾਂ ਤੁਰੇ ਹਨਾ। ਜੇਕਰ ਰੱਬ ਤੈਨੂੰ ਹਨਾ ਪੂਰੇ ਤੇਰੇ ਪੈਰ ਸਹੀ ਹੋ ਜਾਣ, ਤੇਰੀ ਸਪੋਰਟ ਕਰਨ ਹਨਾ, ਤੇ ਕਿੰਨੀ ਖੁਸ਼ੀ ਹੋਊਗੀ
ਬਹੁਤ ਖੁਸ਼ੀ ਹੋਊਗੀ ਵੀਰੇ ਮੈਨੂੰ।
ਹਨਾ। ਹਾਂ
ਮਹਾਰਾਜ ਕਿਰਪਾ ਕਰੇ ਗੌਸ ਪਾਕ ਅੱਲਾਹ ਤਾਲਾ।
ਹਾਏ ਵਾਹਿਗੁਰੂ, ਹਾਂ ਧੰਨਵਾਦ ਭਰਾ ਪੁੱਤ, ਠੀਕ ਆ।
ਬਸ ਵਧੀਆ, ਕੋਈ ਗੱਲ ਨਹੀਂ,
ਹਾਂ
ਤਗੜੇ ਹੋ ਕੇ ਰਹਿਣਾ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਓਕੇ ਓਕੇ, thank you ਪੁੱਤ।
Thank you ਜੀ, thank.
ਹਾਂ ਓਕੇ, thank you ਵੀਰ ਜੀ, ਤੁਹਾਡਾ ਧੰਨਵਾਦ ਭਰਾਵਾਂ ਦਾ।
ਆਇਆ ਵੀਰੇ ਜਾਂ ਵੀਡੀਓ ਵੀਰੇ ਹਨੇਰਾ ਹੁੰਦਿਆ ਨਹੀਂ।